ਮਾਨਯੋਗ Punjab and Haryana High Court ਨੇ ਅੱਜ ਆਦੇਸ਼ ਕੀਤਾ ਹਰਿਆਣਾ ਸਰਕਾਰ ਨੂੰ ਕਿ ਇਹ Shambhu Border ਖੋਲ੍ਹਿਆ ਜਾਵੇ। ਜ਼ਰੂਰ ਖੁੱਲ੍ਹਣਾ ਚਾਹੀਦਾ। ਇਹਨਾਂ ਪਿੰਡਾਂ ਦੇ ਲੋਕਾਂ ਦੇ ਔਰ ਆਸ-ਪਾਸ ਦੇ ਅੰਬਾਲਾ, ਰਾਜਪੁਰਾ ਤੇ ਹੋਰ ਆਸ ਆਸ-ਪਾਸ ਦੇ ਜਿਹੜੇ ਵਪਾਰੀ ਨੇ, ਉਹਨਾਂ ਦੇ ਵਪਾਰ ਤੇ ਬਹੁਤ ਬੁਰਾ ਅਸਰ ਪੈ ਰਿਹਾ। ਪਿੰਡਾਂ ਵਾਲਿਆਂ ਨੂੰ ਆਉਣ ਜਾਣ ਲਈ ਵੀਹ ਵੀਹ, ਤੀਹ ਤੀਹ, ਚਾਲੀ ਚਾਲੀ ਕਿਲੋਮੀਟਰ ਦਾ ਚੱਕਰ ਪਾ ਕੇ ਜਾਣਾ ਪੈ ਰਿਹਾ। ਇਸ ਕਰਕੇ ਮੈਂ ਇਹ ਸਮਝਦਾ ਕਿ ਇਹਦੇ ਨਾਲ ਪੰਜਾਬ ਦੇ ਵਪਾਰ ਦਾ ਪੰਜਾਬ ਸਰਕਾਰ ਕਿੰਨਾ ਬੜਾ ਨੁਕਸਾਨ ਕਰ ਰਹੀ ਹੈ ਪੰਜਾਬ ਦੇ ਵਪਾਰੀਆਂ ਦਾ, ਔਰ ਪੰਜਾਬ ਦਾ ਇਹ ਰਸਤੇ ਬੰਦ ਕਰਵਾ ਕੇ।
ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਮਾਨਯੋਗ ਹਾਈ ਕੋਰਟ ਵੱਲੋਂ ਆਦੇਸ਼ ਜਾਰੀ ਕੀਤੇ ਗਏ ਨੇ ਵੀ Shambhu Border ਦਾ ਰਸਤਾ ਇੱਕ ਹਫ਼ਤੇ ਵਿੱਚ ਵਿੱਚ ਖੁੱਲ੍ਹਣਾ ਚਾਹੀਦਾ ਹੈ। ਤੁਹਾਨੂੰ ਦੱਸ ਦਈਏ ਕਿ ਜਿਹਦੇ ਚੱਲਦਿਆਂ ਵਪਾਰੀਆਂ ਵੱਲੋਂ ਵੀ ਤੇ ਨੇੜੇ ਤੇੜੇ ਦੇ ਪਿੰਡਾਂ ਵੱਲੋਂ ਵੀ ਇਸ ਚੀਜ਼ ਦਾ ਵਿਰੋਧ ਕੀਤਾ ਗਿਆ ਸੀ ਵੀ ਸਾਨੂੰ ਆਉਣ ਜਾਣ ਦੇ ਵਿੱਚ ਬੜੀ ਦਿੱਕਤ ਆ ਰਹੀ ਹੈ। ਤੇ ਹੁਣ BJP Leader Harjeet Singh Grewal ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਰਸਤਾ ਖੁੱਲ੍ਹਣਾ ਚਾਹੀਦਾ ਹੈ ਤਾਂ ਜੋ ਹੁਣ ਘੱਗਰ ਦੀ ਮਾਰ ਵੀ ਪੈਣੀ ਹੈ ਤੇ ਜਿਹੜਾ ਇਹ ਰਸਤਾ ਹੈ ਉਹ ਪੰਜਾਬ ਸਰਕਾਰ ਨੇ ਬੰਦ ਕੀਤਾ ਹੈ।
ਮਾਨਯੋਗ Punjab and Haryana High Court ਨੇ ਅੱਜ ਆਦੇਸ਼ ਕੀਤਾ ਹਰਿਆਣਾ ਸਰਕਾਰ ਨੂੰ ਕਿ ਇਹ Shambhu Border ਖੋਲ੍ਹਿਆ ਜਾਵੇ। ਜ਼ਰੂਰ ਖੁੱਲ੍ਹਣਾ ਚਾਹੀਦਾ। ਮਾਨਯੋਗ ਅਦਾਲਤ ਨੇ ਸੰਗਿਆਨ ਲਿਆ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਲੰਬਾ ਸਮਾਂ ਹੋ ਗਿਆ ਇਹਨਾਂ ਪਿੰਡਾਂ ਦੇ ਲੋਕਾਂ ਦੇ ਔਰ ਆਸ-ਪਾਸ ਦੇ ਅੰਬਾਲਾ, ਰਾਜਪੁਰਾ ਤੇ ਹੋਰ ਆਸ ਆਸ-ਪਾਸ ਦੇ ਜਿਹੜੇ ਵਪਾਰੀ ਨੇ, ਉਹਨਾਂ ਦੇ ਵਪਾਰ ਤੇ ਬਹੁਤ ਬੁਰਾ ਅਸਰ ਪੈ ਰਿਹਾ। ਪਿੰਡਾਂ ਵਾਲਿਆਂ ਨੂੰ ਆਉਣ ਜਾਣ ਲਈ ਵੀਹ ਵੀਹ, ਤੀਹ ਤੀਹ, ਚਾਲੀ ਚਾਲੀ ਕਿਲੋਮੀਟਰ ਦਾ ਚੱਕਰ ਪਾ ਕੇ ਜਾਣਾ ਪੈ ਰਿਹਾ ਤੇ ਹੁਣ ਘੱਗਰ ਦੀ ਮਾਰ ਪੈਣੀ ਹੈ, ਉਸ ਵਜ੍ਹਾ ਕਰਕੇ ਵੀ ਦਿੱਕਤ ਆਉਣੀ ਹੈ। ਤੇ ਮੈਂ ਇਹ ਅਪੀਲ ਕਰਦਾ ਕਿ ਮਾਨਯੋਗ ਅਦਾਲਤ ਨੂੰ ਵੀ ਇਸ ਦਾ ਸੰਗਿਆਨ ਦੁਬਾਰਾ ਲੈਣਾ ਚਾਹੀਦਾ। ਇਹ ਰਸਤਾ ਬੰਦ ਪੰਜਾਬ ਸਰਕਾਰ ਨੇ ਕਰਵਾਇਆ ਹੋਇਆ। ਉਹ ਪੰਜਾਬ ਸਰਕਾਰ ਦੇ ਜਿਹੜਾ ਪੰਜਾਬ ਦੀ ਹਦੂਦ ਆ, ਉਹਦੇ ਅੰਦਰ ਬੈਠੇ ਆ। ਹਰਿਆਣਾ ਸਰਕਾਰ ਨਹੀਂ ਉਹਨਾਂ ਨੂੰ ਹਟਾ ਸਕਦੀ, ਨਾ ਖੁਲਵਾ ਸਕਦੀ। ਇਹ ਆਦੇਸ਼ ਪੰਜਾਬ ਸਰਕਾਰ ਨੂੰ ਵੀ ਆਵੇ ਕਿ ਇਸ ਨੂੰ ਖੋਲ੍ਹੋ, ਤਾਂ ਇਹ ਖੁੱਲ੍ਹਣਾ ਹੈਗਾ। ਇਹ ਮੈਂ ਮਾਨਯੋਗ ਅਦਾਲਤ ਦੇ ਸੰਗਿਆਨ 'ਚ ਜਿਨ੍ਹਾਂ ਨੇ ਪਹਿਲਾਂ ਲਿਆਂਦਾ, ਉਹਨਾਂ ਨੂੰ ਇਮੀਡੀਏਟ ਲਿਆਉਣਾ ਚਾਹੀਦਾ ਔਰ ਪੰਜਾਬ ਸਰਕਾਰ ਨੂੰ ਵੀ ਆਦੇਸ਼ ਹੋਣੇ ਚਾਹੀਦੇ ਆ, ਕਿਉਂਕਿ ਉਹਨਾਂ ਦੀ ਤਾਂ ਹਮਾਇਤ ਨਾਲ ਹੀ ਬੈਠੇ ਆ ਉਹ। ਇਸ ਕਰਕੇ ਮੈਂ ਇਹ ਸਮਝਦਾ ਕਿ ਇਹਦੇ ਨਾਲ ਪੰਜਾਬ ਦੇ ਵਪਾਰ ਦਾ ਪੰਜਾਬ ਸਰਕਾਰ ਕਿੰਨਾ ਬੜਾ ਨੁਕਸਾਨ ਕਰ ਰਹੀ ਹੈ ਪੰਜਾਬ ਦੇ ਵਪਾਰੀਆਂ ਦਾ, ਔਰ ਪੰਜਾਬ ਦਾ ਇਹ ਰਸਤੇ ਬੰਦ ਕਰਵਾ ਕੇ। ਪਹਿਲਾਂ ਟ੍ਰੇਨਾਂ ਬੰਦ ਰਹੀਆਂ, ਸਾਡਾ ਚਮੜਾ ਉਦਯੋਗ ਚਲਾ ਗਿਆ, ਸਾਡਾ ਸਪੋਰਟਸ ਦਾ ਉਦਯੋਗ ਚਲਾ ਗਿਆ ਤੇ ਸਾਡੀ ਹੌਜ਼ਰੀ ਉਦਯੋਗ ਚਲਾ ਗਿਆ ਤੇ ਸਾਡੇ ਹੋਰ ਬੜੇ ਬੜੇ ਉਦਯੋਗ ਇੱਥੋਂ ਚਲੇ ਗਏ ਨੇ ਔਰ ਦਸ ਹਜ਼ਾਰ ਕਰੋੜ ਤੋਂ ਵੱਧ ਦੀਆਂ ਇਨਵੈਸਟਮੈਂਟ ਚਲੀਆਂ ਗਈਆਂ, ਨਵੀਆਂ ਆ ਨਹੀਂ ਰਹੀਆਂ। ਇਸ ਲਈ ਪੰਜਾਬ ਸਰਕਾਰ ਖੁਦ ਵੀ ਇਹਦੇ ਲਈ ਜਾਗੇ। ਮੁੱਖ ਮੰਤਰੀ ਜੀ ਆ ਇਲੈਕਸ਼ਨਾਂ ਤੋਂ ਛੋਟੀ ਸੀਟ ਤੋਂ ਇੱਕ ਸੀਟ ਜਿੱਤਣ ਨਾਲ ਨਾ ਤਾਂ ਸਰਕਾਰ ਗਿਰਨੀ ਆ, ਨਾ ਹੀ ਸਰਕਾਰ ਬਣਨੀ ਹੈ। ਇਸ ਕਰਕੇ ਇਹਨਾਂ ਚੱਕਰਾਂ ਨੂੰ ਛੱਡ ਕੇ ਪੰਜਾਬ ਦੇ ਆਰਥਿਕਤਾ ਦੀ ਤਰਫ ਦੇਖਣ। ਇੱਥੇ ਆਰਥਿਕ ਮੰਦਹਾਲੀ ਹੈ ਇਸ ਵੇਲੇ ਔਰ ਇਹਨਾਂ ਨੂੰ ਆਰਥਿਕ ਐਮਰਜੈਂਸੀ ਵੀ ਲਗਾਉਣੀ ਪੈ ਸਕਦੀ ਹੈ।
ਹੁਣ ਇਸ ਬਿਆਨ ਨੂੰ ਲੈ ਕੇ ਕਿਸੇ ਆਮ ਆਦਮੀ ਪਾਰਟੀ ਦੇ ਲੀਡਰ ਦਾ ਕੀ ਬਿਆਨ ਆਉਂਦਾ, ਉਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।